ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਵਿਖੇ, ਜ਼ਿਲ੍ਹਾ ਫਰੀਦਕੋਟ। ਅਸੀਂ ਬੱਤੀਆਂ ਵਾਲੇ ਚੌਂਕ ਤੋਂ ਚੱਲ ਕੇ ਬੱਸ ਸਟੈਂਡ ਦੀ ਤਰਫ ਜਾ ਰਹੇ ਹਾਂ, ਮੋਗਾ ਰੋਡ ਵਿਖੇ। ਤੇ ਅੱਜ ਤਕਰੀਬਨ 7:15 ਦੇ ਕਰੀਬ, ਅੱਧਾ ਪੌਣਾ ਘੰਟੇ ਦੇ ਕਰੀਬ ਬਾਰਿਸ਼ ਪਈ ਹੈ, ਜਿਸ ਦੇ ਕਾਰਨ ਰਾਹਗੀਰਾਂ ਦਾ ਤੇ ਦੁਕਾਨਦਾਰਾਂ ਦਾ ਬਹੁਤ ਬੁਰਾ ਹਾਲ ਹੈ। ਪਾਣੀ ਹੈ ਜਿਹੜਾ ਗੋਡੇ ਗੋਡੇ ਤੱਕ ਪਹੁੰਚਿਆ ਹੈ ਤੇ ਰਾਹਗੀਰ ਜਾ ਰਹੇ ਹੈ ਇਸ ਪਰੇਸ਼ਾਨੀ ਦਾ ਸਾਹਮਣਾ ਕਰਦੇ ਹੋਏ। ਇਹ ਹਰ ਸਾਲ ਇਹ ਪਰੇਸ਼ਾਨੀ ਦਾ ਸਾਹਮਣਾ ਰਾਹਗੀਰਾਂ ਨੂੰ ਤੇ ਦੁਕਾਨਦਾਰਾਂ ਨੂੰ ਅਕਸਰ ਹੀ ਕਰਨਾ ਪੈਂਦਾ ਹੈ। ਜਦੋਂ ਵੀ ਬਾਰਿਸ਼ ਆਉਂਦੀ ਹੈ ਤਾਂ ਇਸ ਰੋਡ ਦੇ ਉੱਤੇ ਬਹੁਤ ਘਟਨਾਵਾਂ ਵੀ ਘਟਦੀਆਂ ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਰਾਹਗੀਰਾਂ ਨੂੰ। ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਰਹਿੰਦੀਆਂ ਤੇ ਜਿੰਨੇ ਵੀ ਲੋਕ ਆਉਂਦੇ ਆ ਇਹਨਾਂ ਦੁਕਾਨਾਂ ਤੇ, ਉਹਨਾਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਦੁਕਾਨਦਾਰਾਂ ਦਾ ਰੋਜੀ ਰੋਟੀ ਦਾ ਜਿਹੜਾ ਸਵਾਲ ਹੈ, ਉਹ ਬਹੁਤ ਮੁਸ਼ਕਲ ਹੋ ਜਾਂਦਾ ਹੈ। ਪ੍ਰਸ਼ਾਸਨ ਨੂੰ ਕਈ ਵਾਰ ਇਸ ਚੀਜ਼ ਬਾਰੇ ਦੱਸਿਆ ਵੀ ਗਿਆ ਤੇ ਕੁਝ ਪਤਾ ਵੀ ਹੈ, ਪਰ ਅਜੇ ਤੱਕ ਜਿਹੜਾ ਕੋਟਕਪੂਰੇ ਦਾ ਇਹ ਮਸਲਾ ਹੈ, ਹੱਲ ਨਹੀਂ ਹੋਇਆ। ਦੇਖੋ ਕਿਸ ਤਰ੍ਹਾਂ ਰਾਹਗੀਰ ਹੈ ਜੋ ਇਸ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ। ਦੁਕਾਨਾਂ ਬੰਦ ਹੈ। ਤਕਰੀਬਨ ਹੁਣ 9:30 ਵਜੇ ਦਾ ਟਾਈਮ ਹੈ, ਜੋ ਕਿ ਦੁਕਾਨਾਂ 8-9 ਵਜੇ ਖੁੱਲ੍ਹਦੀਆਂ ਸਨ। ਤੇ ਅੱਜ ਬਾਰਿਸ਼ ਦੇ ਕਾਰਨ ਤੇ ਇਸ ਪਾਣੀ ਦੇ ਕਾਰਨ ਅੱਜ ਦੁਕਾਨਾਂ ਨਹੀਂ ਖੁੱਲ੍ਹ ਸਕੀਆਂ ਤੇ ਦੁਕਾਨਦਾਰਾਂ ਨੂੰ ਇਸ ਮੀਂਹ ਦੇ ਕਾਰਨ, ਇਸ ਪਾਣੀ ਦੇ ਕਾਰਨ ਇੰਨਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੋਟਕਪੂਰੇ ਤੋਂ ਮੋਗਾ ਰੋਡ, ਬੱਤੀਆਂ ਵਾਲੇ ਚੌਂਕ ਤੋਂ ਮੋਗਾ ਰੋਡ ਜਾ ਰਹੇ ਹਾਂ। ਪਾਣੀ ਵੇਖੋ ਕਿਸ ਤਰ੍ਹਾਂ ਗਲੀਆਂ ਭਰੀਆਂ, ਉਹ ਵੇਖੋ ਕਿਸ ਤਰ੍ਹਾਂ ਜੋ ਹੈ ਵਿਅਕਤੀ ਜਾ ਰਹੇ ਹੈ। ਉਹ ਦੇਖੋ ਕਿਸ ਤਰ੍ਹਾਂ ਉਹਨੇ ਪਾਣੀ ਵਿੱਚ ਦੀ ਲੰਘ ਰਹੇ ਹੈ। ਇਹਦੇ ਨਾਲ ਪੂਰਾ ਗਟਰ ਦਾ ਪਾਣੀ ਵੀ ਮਿਲ ਕੇ ਕਈ ਬਿਮਾਰੀਆਂ ਫੈਲਾ ਸਕਦਾ ਹੈ। ਤੇ ਆਹ ਬੱਸ ਸਟੈਂਡ ਤੇ ਪਹੁੰਚੇ ਹਾਂ ਅਸੀਂ। ਬੱਸ ਸਟੈਂਡ ਤੇ ਤੁਹਾਨੂੰ ਇਹ ਦੂਜੇ ਪਾਸੇ ਵੇਖਿਆ ਜਾਵੇ ਤਾਂ ਲੋਕ ਬਹੁਤ ਖੁਸ਼ ਵੀ ਹੈ ਕਿ ਕਹਿਰ ਦੀ ਗਰਮੀ ਤੋਂ ਬਾਅਦ ਅੱਜ ਇਹ ਵਾਸੀਆਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਖੁਸ਼ੀ ਦੀ ਖਬਰ ਵੀ ਹੈ ਇਹ। ਬਹੁਤ ਕਹਿਰ ਦੀ ਗਰਮੀ ਵਿੱਚੋਂ ਲੋਕ ਆ ਜੋ ਲੰਘ ਰਹੇ ਸੀ ਤੇ ਅੱਜ ਇਹ ਗਰਮੀ ਹੈ, ਬਿਲਕੁਲ ਠੰਡਾ ਮੌਸਮ ਹੋ ਚੁੱਕਾ ਹੈ ਤੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀ ਵੀ ਹੈ। ਪਰ ਇੱਥੇ ਜਿਹੜੇ ਰਾਹਗੀਰ ਹੈ ਜਾਂ ਕਿਤੇ ਜਾਣ ਵਾਲੇ ਮੁਸਾਫਰ ਹੈ, ਬੱਸਾਂ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਆ, ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਸ਼ਹਿਰ ਕੋਟਕਪੂਰੇ ਦੀਆਂ। ਦੇਖੋ ਕਿਸ ਤਰ੍ਹਾਂ ਪਾਣੀ ਨਾਲ ਭਰਿਆ ਕੋਟਕਪੂਰੇ ਦਾ ਬੱਸ ਸਟੈਂਡ ਤੇ ਬਾਰਿਸ਼ ਹੁਣ ਤਕਰੀਬਨ ਬੰਦ ਹੋ ਚੁੱਕੀ ਹੈ। ਅਸਮਾਨ ਤੇ ਬੱਦਲ ਅਜੇ ਵੀ ਛਾਏ ਹੋਏ ਆ। ਦੇਖੋ ਕਿਸ ਤਰ੍ਹਾਂ ਲੋਕ ਆ ਜਿਹੜੇ ਪੈਦਲ ਵੀ ਚੱਲ ਰਹੇ ਆ ਵਿੱਚ ਪਾਣੀ ਦੇ, ਤੇ ਕਿਸ ਤਰ੍ਹਾਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰ ਰਹੇ ਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਸ਼ਹਿਰ ਕੋਟਕਪੂਰਾ ਤੋਂ।
ਵੇਖੋ ਕਿਸ ਤਰ੍ਹਾਂ ਲੋਕ ਜਾ ਰਹੇ ਆ। ਇਹ ਕੋਟਕਪੂਰਾ ਬੱਸ ਸਟੈਂਡ ਦੇ ਸਾਹਮਣੇ ਵਾਲੀ ਗਲੀ, ਉਹ ਵੀ ਪਾਣੀ ਨਾਲ ਭਰੀ ਹੈ। ਇਹ ਵੇਖ ਸਕਦੇ ਆ ਤੁਸੀਂ ਕਿਸ ਤਰ੍ਹਾਂ ਦਰਿਆ ਵਾਂਗ ਲੱਗ ਰਿਹਾ ਇਹ ਪਾਣੀ। ਤੇ ਕਈ ਲੋਕ ਮੌਸਮ ਦਾ ਆਨੰਦ ਵੀ ਲੈ ਰਹੇ ਆ ਤੇ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ। ਆਹ ਵੇਖੋ, ਮੋਟਰਸਾਈਕਲ ਤੇ ਪੈਦਲ ਚੱਲ ਰਹੇ ਲੋਕ ਆ ਜੋ ਚੱਲ ਵੀ ਰਹੇ ਆ, ਖੁਸ਼ ਵੀ ਆ, ਕਈ ਕਈ ਪਰੇਸ਼ਾਨੀਆਂ ਮਹਿਸੂਸ ਕਰ ਰਹੇ ਆ ਜਾਂ ਕਿਸੇ ਨੇ ਜਲਦੀ ਜਾਣਾ ਹੈ ਕਿਤੇ ਕੰਮ ਧੰਦੇ, ਤੇ ਉਹਨਾਂ ਨੂੰ ਵੀ ਥੋੜ੍ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹ ਤਸਵੀਰਾਂ ਕੋਟਕਪੂਰਾ ਤੋਂ ਹੈ। ਵੇਖਦੇ ਰਹੋ Nirbhay Sach ਚੈਨਲ। ਮੈਂ ਤੁਹਾਡਾ ਆਪਣਾ ਡਾਕਟਰ ਜਸਕਰਨ ਸਿੰਘ ਸੰਧਵਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।